ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਹਲਕਾ ਭੁਲੱਥ ਨਿਵਾਸੀਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ ਨਡਾਲੇ ਦੇ ਵਿੱਚ ਸਤਿਗੁਰੂ ਮੋਬਾਈਲ ਪੁਆਇੰਟ ਸ਼ੋਪ ਜਿਹੜੀ ਖੁੱਲ੍ਹ ਚੁੱਕੀ ਹੈ। ਲੋਕੇਸ਼ਨ ਤੁਹਾਨੂੰ ਦੱਸਣਾ ਚਾਹਾਂਗੇ, ਨਡਾਲਾ ਮੇਨ ਚੌਂਕ ਦੇ ਬਿਲਕੁਲ ਸਾਹਮਣੇ ਇਹ ਸ਼ੋਪ ਜਿਹੜੀ ਖੁੱਲ੍ਹੀ ਹੋਈ ਹੈ। ਇਸ ਸ਼ੋਪ ਦੇ ਜਿਹੜੇ ਓਨਰ ਨੇ ਸਾਡੇ ਵੀਰ ਜਤਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਾਣਕਾਰੀ ਲਵਾਂਗੇ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਇੱਕ ਜਾਣ
Young blood.
Jatinder ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਪਹਿਲਾਂ ਤੇ ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਸੀਂ ਨਵੀਂ ਸ਼ੋਪ ਖੋਲ੍ਹੀ ਜਿੱਦਾਂ।
ਤੁਹਾਨੂੰ ਵੀ ਮਹਾਰਾਜ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਭਾਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਸ਼ੋਪ ਖੋਲ੍ਹੀ ਨੂੰ?
ਮੈਨੂੰ 15 ਤੋਂ 20 ਦਿਨ ਹੋ ਗਏ ਸ਼ੋਪ ਓਪਨ ਕੀਤੇ ਨੂੰ।
ਲੋਕੇਸ਼ਨ ਕੀ ਹੈ ਸ਼ੋਪ?
ਆਪਣੀ ਮੇਨ ਲੋਕੇਸ਼ਨ ਨਡਾਲਾ ਦੇ ਮੇਨ ਚੌਂਕ ਦੇ ਵਿੱਚ ਆਪਣੀ ਦੁਕਾਨ ਆ, ਸਾਹਮਣੇ ਬਾਬਾ ਜੀ ਦੀ ਜਗ੍ਹਾ ਹੈ, ਉਹਦੇ ਬਿਲਕੁਲ ਆਪੋਜ਼ਿਟ ਸਾਡੀ ਸ਼ੋਪ ਹੈ।
ਭਾਜੀ, ਅੱਜ ਕੱਲ੍ਹ ਮੁੰਡਿਆਂ ਕੁੜੀਆਂ 'ਚ ਦੇਖਣ ਜਾ ਰਿਹਾ ਕਿ ਬੜਾ ਰੁਝਾਨ ਹੈ ਆਈਫੋਨ ਚਲਾਉਣ ਦਾ। ਕਿਹੜੇ ਕਿਹੜੇ ਤੁਸੀਂ ਆਈਫੋਨ ਰੱਖੇ ਨੇ? ਕਿਤੇ ਹੋਰ ਵੀ ਕੰਪਨੀਆਂ ਰੱਖੀਆਂ ਜਾਂ ਇਕੱਲੇ ਆਈਫੋਨ ਹੀ ਰੱਖੀ ਹੋਈ ਹੈ ਤੁਸੀਂ?
ਸਪੈਸ਼ਲੀ ਆਪਾਂ ਆਈਫੋਨ 'ਚ ਡੀਲ ਕਰਦੇ ਹਾਂ। ਬਾਕੀ ਆਈਫੋਨ ਆਪਣੇ ਕੋਲ X ਤੋਂ ਲੈ ਕੇ 16 ਪ੍ਰੋ ਮੈਕਸ ਤੱਕ ਸਾਰੇ ਫੋਨ ਅਵੇਲੇਬਲ ਆ, ਚੈੱਕ ਕਰ ਸਕਦੇ ਹੋ ਤੁਸੀਂ ਸਟਾਕ। ਬਾਕੀ Vivo, Oppo, OnePlus, Samsung, ਉਹ ਵੀ ਸਾਰੇ ਮਿਲਣਗੇ ਆਪਣੇ ਕੋਲ।
ਠੀਕ ਠੀਕ। ਤੇ ਜਤਿੰਦਰ ਭਾਜੀ, ਜੇ ਰੇਟ ਦੀ ਗੱਲ ਕੀਤੀ ਜਾਵੇ ਨਾ, ਥੋੜ੍ਹਾ ਜਿਹਾ ਗਾਹਕਾਂ ਨੂੰ ਕਨਫਿਊਜ਼ ਹੁੰਦਾ ਕਿ ਹਾਂ ਵੀ ਸਾਨੂੰ ਰੇਟ ਦਾ ਵੀ ਪਤਾ ਲੱਗੇ, ਕਿ ਆਪਾਂ ਰੇਟ ਦਾ ਪਤਾ ਕਰੀਏ ਗੱਲ ਤਾਂ ਰੇਟ ਕੀ ਕੀ ਰੱਖਿਆ ਗਿਆ ਆਈਫੋਨ ਜਾਂ ਸੈਮਸੰਗ ਜਾਂ ਓਪੋ ਜਾਂ ਹੋਰ ਵੀ ਕੰਪਨੀਆਂ ਦਾ ਜਿਹੜੀਆਂ ਤੁਸੀਂ ਰੱਖੀਆਂ ਹੋਈਆਂ ਨੇ।
ਅੱਜ ਕੱਲ੍ਹ ਨਾ ਸਭ ਦਾ ਬਜਟ ਅਲੱਗ-ਅਲੱਗ ਹੁੰਦਾ ਹੈ। ਆਪਣੇ ਕੋਲ ਆਈਫੋਨ 5000 ਤੋਂ ਸਟਾਰਟ ਆ, 5000 ਤੋਂ ਲੈ ਕੇ ਲੱਖ ਤੱਕ ਸਾਰੇ ਅਵੇਲੇਬਲ ਹੈ।
ਆਈਫੋਨ ਜਿਹੜਾ ਤੁਸੀਂ 5000 ਤੋਂ ਸਟਾਰਟਿੰਗ ਰੱਖੀ ਹੈ?
ਸਟਾਰਟਿੰਗ ਰੱਖੀ ਹੈ।
5000 ਦਾ ਕਿਹੜਾ ਆਈਫੋਨ ਹੈ ਜਿਹੜਾ?
5000 ਆਪਣੇ ਕੋਲ 7 ਮਿਲੂ, 7 ਪਲੱਸ ਮਿਲੂਗਾ, 8 ਮਿਲੂਗਾ। ਫਿਰ ਜਿੱਦਾਂ ਜਿੱਦਾਂ ਆਪਾਂ ਅਪਗ੍ਰੇਡ ਕਰਾਂਗੇ ਆਈਫੋਨ, ਉਸ ਹਿਸਾਬ ਨਾਲ ਰੇਟ ਵੱਧ ਜਾਏਗਾ ਉਹਦਾ।
ਅੱਛਾ, ਅੱਛਾ।
X ਆਪਣੇ ਕੋਲ 10-12 ਹਜ਼ਾਰ ਤੋਂ ਸਟਾਰਟ ਹੋ ਜਾਏਗਾ।
ਅੱਛਾ ਜੀ।
ਆਹ ਚੈੱਕ।
ਆ ਚੈੱਕ ਕਰ ਸਕਦੇ ਹੋ ਤੁਸੀਂ, ਆਈਫੋਨ X ਆ, 10,000 ਤੋਂ ਆਪਣੇ ਕੋਲ ਸਟਾਰਟਿੰਗ ਆ। ਜੇ ਕਿਸੇ ਨੇ ਫਾਈਨਾਂਸ ਕਰਵਾਉਣਾ, ਫਾਈਨਾਂਸ ਦੀ ਵੀ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈ।
ਕਿਸੇ ਨੇ ਕਿਸ਼ਤਾਂ ਤੇ ਵੀ ਲੈਣਾ ਹੋਵੇ ਤੇ ਉਹ ਕਿਸ਼ਤਾਂ ਤੇ ਵੀ ਲੈ ਸਕਦਾ?
ਹਰ ਇੱਕ ਮਾਡਲ ਕਿਸ਼ਤਾਂ ਤੇ ਵੀ ਹੋ ਜਾਏ।
ਮਤਲਬ ਪਹਿਲਾਂ ਪੈਸੇ ਆਪਾਂ ਨੂੰ 10,000 ਚੋਂ ਕਿੰਨੇ ਪੈਸੇ ਪਹਿਲਾਂ ਦੇਣੇ?
50% ਪਹਿਲਾਂ ਦੇਣਾ ਪੈਣਾ। ਜੇ ਕੋਈ 50,000 ਦਾ ਫੋਨ ਲੈਣਾ ਚਾਹੁੰਦਾ, ਉਹ 25,000 ਦੇ ਕੇ ਬਾਕੀ ਫਾਈਨਾਂਸ ਕਰਾ ਸਕਦਾ।
ਅੱਛਾ, ਇਹ ਤੇ ਹੋ ਗਈ ਚਲੋ 10,000 ਦੀ ਘੱਟ ਰੇਟ ਦੀ ਗੱਲ ਹੋ ਗਈ। ਇਹ ਤੋਂ ਉੱਤੇ ਵਾਲਾ ਕਿਹੜਾ ਫੋਨ ਹੈ ਜਤਿੰਦਰ ਬਾਈ?
ਇਹਦੇ ਤੋਂ ਉੱਤੇ ਆਪਾਂ ਫਿਰ 12 ਪ੍ਰੋ ਆ ਜਾਏਗਾ, 12 ਪ੍ਰੋ ਮੈਕਸ, 13 ਪ੍ਰੋ, 14 ਪ੍ਰੋ ਮੈਕਸ, ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ। 16 ਪ੍ਰੋ ਮੈਕਸ ਤੱਕ ਵੀ ਆਪਣੇ ਕੋਲ ਅਵੇਲੇਬਲ ਹੈ ਪੀਸ।
ਅੱਛਾ, ਅੱਛਾ, ਅੱਛਾ। ਐਂਡ ਮਤਲਬ ਕਿ ਕਿੱਥੇ ਤੱਕ ਹੈ?
ਐਂਡ 16 ਪ੍ਰੋ ਮੈਕਸ ਹੈ ਫਿਲਹਾਲ, ਬਾਕੀ ਸਤੰਬਰ ਚ ਨਵਾਂ ਲਾਂਚ ਹੋਏਗਾ 17, ਉਹ ਉਦੋਂ ਡੀਲ ਕਰਾਂਗੇ।
ਭਾਜੀ, ਤੁਸੀਂ ਵਾਹਵਾ ਆਈਫੋਨ ਰੱਖੇ ਹੋਏ, ਜਿੱਦਾਂ ਮਤਲਬ ਡੱਬਾ ਬੰਦ ਵੀ ਰੱਖੇ ਆ, ਖੁੱਲੇ ਵੀ ਰੱਖੇ, ਜੇ ਕਿਸੇ ਨੇ ਸੈਕਿੰਡ ਹੈਂਡ ਲੈਣਾ, ਸੈਕਿੰਡ ਹੈਂਡ ਲਓ, ਮਤਲਬ ਡੱਬਾ ਲੈਣਾ, ਡੱਬਾ ਬੰਦ ਵੀ ਲਓ।
ਡੱਬਾ ਬੰਦ ਵੀ ਮਿਲ ਜਾਏਗਾ ਆਪਣੇ ਕੋਲ, ਯੂਜ਼ਡ ਲੈਣਾ, ਯੂਜ਼ਡ ਵੀ ਮਿਲ ਜਾਏਗਾ। ਥੋੜੇ ਚੱਲੇ ਪੀਸ, ਸਾਫ਼ ਕੰਡੀਸ਼ਨ ਵਾਲੇ ਫੋਨ ਮਿਲਣਗੇ।
ਕਿੰਨਾ ਕਿੰਨਾ ਟਾਈਮ ਚੱਲੇ ਜਿਹੜੇ ਪੀਸ ਤੁਹਾਡੇ ਕੋਲ ਇਸ ਟਾਈਮ ਜਤਿੰਦਰ ਬਾਈ ਜਿਹੜੇ ਪਏ ਆ?
ਕਈ ਫੋਨ ਗਾਰੰਟੀ 'ਚ ਆਪਣੇ, ਕਈ ਗਾਰੰਟੀ ਤੋਂ ਬਾਹਰ ਹੋ ਗਏ, ਸਾਲ ਪੁਰਾਣੇ ਹੋ ਗਏ।
ਅੱਛਾ, ਸਾਲ ਪੁਰਾਣੇ ਵੀ ਹੋ ਗਏ।
ਹਾਂਜੀ, ਹਾਂਜੀ। ਪਰ ਆਪਣੇ ਕੋਲ ਗਾਰੰਟੀ ਉਹਦੀ ਸੈਕਿੰਡ ਹੈਂਡ ਦੀ ਵੀ ਮਿਲੇਗੀ।
ਕੰਡੀਸ਼ਨ ਦੀ ਆਪਾਂ ਗੱਲ ਕਰੀਏ, ਕੰਡੀਸ਼ਨ ਸਾਰਿਆਂ ਦੀ ਵਧੀਆ?
ਕੰਡੀਸ਼ਨ ਸਭ ਦੀ ਵਧੀਆ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਕਿਸੇ ਫੋਨ 'ਚ ਆਏਗੀ। ਆਪਣੇ ਵੱਲੋਂ ਲਿਖਤੀ 'ਚ ਆਪਾਂ ਗਾਰੰਟੀ ਦਵਾਂਗੇ।
ਆਈਫੋਨ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਕੰਪਨੀਆਂ ਤੁਸੀਂ?
ਆਈਫੋਨ ਤੋਂ ਇਲਾਵਾ ਆਪਾਂ ਵੀਵੋ 'ਚ ਵੀ ਡੀਲ ਕਰਦੇ ਹਾਂ, OnePlus, Samsung ਸਾਰੇ ਅਵੇਲੇਬਲ ਹੈ ਆਪਣੇ ਕੋਲ। ਉਹ ਵੀ ਸੈਕਿੰਡ ਹੈਂਡ, ਜੇ ਕਿਸੇ ਨੇ ਡੱਬਾ ਬੰਦ ਲੈਣਾ, ਡੱਬਾ ਬੰਦ ਵੀ ਲੈ ਸਕਦਾ।
ਤੇ ਇਹਦਾ ਕੀ ਕੀ ਪ੍ਰਾਈਸ ਹੈ ਸਾਰਾ ਜਿਹੜਾ ਕੰਪਨੀ ਦਾ?
ਇਹ ਅਲੱਗ-ਅਲੱਗ ਸਟਾਰਟਿੰਗ ਪ੍ਰਾਈਸ ਇਹਦਾ, ਜੇ ਕਿਸੇ ਨੇ ਡੱਬਾ ਬੰਦ ਲੈਣਾ 5G, 10,000 ਤੋਂ ਸਟਾਰਟਿੰਗ ਹੋ ਜਾਂਦਾ।
ਫੋਨ ਖੋਲ ਕੇ ਦਿਖਾਊਂਗਾ ਮਾੜਾ ਜਿਹਾ।
ਆਹ ਚੈੱਕ ਕਰ ਸਕਦੇ ਹੋ ਤੁਸੀਂ, ਵੀਵੋ ਦਾ ਫੋਨ ਹੈ, ਵੀਵੋ V21, ਆਪਣੇ ਕੋਲ 13,000 ਰੁਪਏ ਦਾ। OnePlus ਦਾ ਮਿਲ ਜਾਏਗਾ, ਇਹ ਆਪਣੇ ਕੋਲ 17,000 ਦਾ 8T। Samsung ਦੀ ਗੱਲ ਕਰੀਏ, Samsung ਦਾ S23 ਸਾਡੇ ਕੋਲ ਮਾਡਲ ਮਿਲ ਜਾਏਗਾ 28,000 ਰੁਪਏ ਦਾ। ਜੇ ਕਿਸੇ ਨੇ ਫਾਈਨਾਂਸ ਕਰਾਉਣਾ।
ਦਰਸ਼ਕ ਜ਼ਿਆਦਾ ਆਈਫੋਨ ਤੇ ਚਲੋ ਵਰਤਦੇ ਸਕਦੇ, ਸੈਮਸੰਗ?
Samsung ਦੇ ਵਿੱਚ ਵੀ ਆਪਣੇ ਕੋਲ ਵੈਰਾਈਟੀ ਪੂਰੀ ਮਿਲੇਗੀ।
ਠੀਕ, ਠੀਕ।
ਹਾਂਜੀ।
ਤੇ ਇਹ ਜਿਹੜੀਆਂ ਤੁਸੀਂ ਦੋ ਘੜੀਆਂ ਰੱਖੀਆਂ ਨੇ, ਇਹਦਾ ਕੀ
ਇਹ ਆਪਣੀ ਐਪਲ ਵਾਚਿਸ ਆ, ਇਹਦੇ ਅਲੱਗ-ਅਲੱਗ ਪ੍ਰਾਈਸ ਹੈ, 8000 ਤੋਂ ਸਟਾਰਟਿੰਗ ਹੋ ਜਾਂਦੀ, 20,000 ਤੱਕ ਐਪਲ ਵਾਚ ਮਿਲ ਜਾਏਗੀ ਵਧੀਆ।
8000 ਤੋਂ ਸਟਾਰਟਿੰਗ ਤੇ 20,000 ਰੁਪਏ।
ਹਾਂਜੀ, ਹਾਂਜੀ।
ਇਹ ਵੱਖਰੀ ਮਿਲੇਗੀ ਜਾਂ ਆਈਫੋਨ ਦੇ ਨਾਲ ਹੀ ਮਿਲੇਗੀ?
ਨਹੀਂ, ਇਹ ਵੱਖਰੀ, ਆਈਫੋਨ ਦੇ ਪ੍ਰਾਈਸ ਵੱਖਰਾ ਇਹਦਾ।
ਇਹਦਾ ਪ੍ਰਾਈਸ ਵੱਖਰਾ ਹੈ? ਕਿੰਨੇ ਕੁ ਰੇਟ ਤੋਂ ਜਿਹੜੀ ਸਟਾਰਟਿੰਗ?
ਇਹ ਸਟਾਰਟਿੰਗ ਹੋ ਜਾਂਦੀ ਹੈ 7-8,000 ਤੋਂ।
7000 ਤੋਂ ਸਟਾਰਟਿੰਗ, ਐਂਡ?
ਐਂਡ 30,000, 35,000।
ਠੀਕ, ਠੀਕ।
ਬਾਕੀ ਅਲਟਰਾ ਵਾਚ ਐਪਲ ਚ ਆਂਦੀ, ਉਹ 50,000 ਰੁਪਏ ਦੀ, 40,000 ਰੁਪਏ ਦੀ, ਅਲੱਗ-ਅਲੱਗ ਪ੍ਰਾਈਸ ਹੈ ਹਰ ਇੱਕ ਦਾ।
ਅੱਛਾ, ਅੱਛਾ, ਚਲੋ ਇਹ ਤੇ ਹੋ ਗਈ ਆਈਫੋਨ ਦੀ ਗੱਲ ਹੋ ਗਈ ਜਾਂ ਘੜੀਆਂ ਦੀ ਗੱਲ ਹੋ ਗਈ ਜਾਂ ਦੂਜੇ ਫੋਨਾਂ ਦੀ ਗੱਲ, ਇਸ ਤੋਂ ਇਲਾਵਾ ਹੋਰ ਕੀ ਕੀ?
ਆਪਣੇ ਕੋਲ Samsung ਦੀ ਓਰੀਜਨਲ ਅਸੈਸਰੀ ਮਿਲ ਜਾਏਗੀ, ਐਪਲ ਦੀ ਓਰੀਜਨਲ ਅਸੈਸਰੀ ਮਿਲ ਜਾਏਗੀ, ਅਡਾਪਟਰ, ਕੇਬਲ ਸਾਰੇ ਓਰੀਜਨਲ ਮਿਲਣਗੇ, ਹੈੱਡਫੋਨ ਤੱਕ ਵੀ ਓਰੀਜਨਲ ਮਿਲੇਗਾ, ਅਸੈਸਰੀ, ਗਾਰਡ ਕਵਰ ਸਾਰੀ ਅਵੇਲੇਬਲ ਹੈ ਆਪਣੇ ਕੋਲ।
ਪਰ ਕਈ ਲੋਕੀ ਜਾਂਦੇ ਜੀ ਸ਼ਹਿਰਾਂ 'ਚ ਇੰਨੇ ਇੰਨੇ ਮਹਿੰਗੇ ਫੋਨ ਲੈ ਆਉਂਦੇ ਆ ਤੇ ਬਾਅਦ ਵਿੱਚ ਉਹਦੇ ਚੋਂ ਨੁਕਸ ਨਿਕਲਦਾ।
ਨਹੀਂ, ਉਹ ਆਪਣਾ ਗਾਰੰਟੀ ਆਪਾਂ ਐਕਸਚੇਂਜ ਕਰ ਹਾਂਜੀ, ਹਾਂਜੀ।
ਗੱਲ ਕਰਦੇ ਆ।
ਜੇ ਕੋਈ ਦਿੱਕਤ ਆਂਦੀ ਕਿਸੇ ਨੂੰ, ਕਸਟਮਰ ਨੂੰ, ਆਪਾਂ ਐਕਸਚੇਂਜ ਕਰਕੇ ਪੀਸ ਦੂਜਾ ਦਵਾਂਗੇ।
ਨਵਾਂ ਪੀਸ ਦੇ ਦੋਗੇ?
ਦੂਸਰਾ ਪੀਸ।
ਉਸੇ ਗਾਰੰਟੀ ਦੇ ਵਿੱਚ?
ਹਾਂਜੀ, ਹਾਂਜੀ।
ਤੇ ਕਿੰਨੇ ਕਿੰਨੇ ਟਾਈਮ ਦੀ ਸਰ ਜਿਹੜੀ ਗਾਰੰਟੀ ਤੁਸੀਂ ਦਿੰਦੇ ਹੋ, ਜਿੱਦਾਂ ਪੁਰਾਣਾ ਲੈਣਾ ਕਿਸੇ ਨੇ ਜਾਂ ਨਵਾਂ ਲੈਣਾ?
ਆਪਣੇ ਕੋਲ 1 ਵੀਕ ਦੀ ਸ਼ਾਪ ਵਾਰੰਟੀ ਮਿਲੇਗੀ। ਬਾਕੀ ਕੋਈ ਫੋਨ ਡਿੱਗੇ ਨਾ, ਨਾ ਕਦੀ ਕੋਈ ਪਾਣੀ ਚ ਪਵੇ, ਕੁਛ ਨਹੀਂ ਹੁੰਦਾ ਫੋਨ।
ਠੀਕ, ਠੀਕ। ਮਤਲਬ ਡਿੱਗੇ ਨਾ ਤੇ ਫੋਨ ਪਾਣੀ 'ਚ ਨਾ ਪਵੇ ਬਸ।
ਕੁਛ ਨਹੀਂ ਹੁੰਦਾ।
ਠੀਕ, ਤੇ ਬਾਕੀ ਆਪਣੇ ਵੱਲੋਂ ਤੁਸੀਂ ਓਕੇ?
ਆਪਣੇ ਵੱਲੋਂ ਪੂਰੀ ਗਾਰੰਟੀ ਮਿਲੇਗੀ, ਚੈੱਕ ਕੀਤੇ ਹੁੰਦੇ ਪੀਸ ਸਾਰੇ।
ਠੀਕ, ਤੇ ਗਲਾਸ ਗਾਰਡ ਲਾ ਕੇ ਦੋਗੇ ਨਾਲ?
ਗਲਾਸ ਗਾਰਡ ਲਾ ਕੇ ਦਵਾਂਗੇ, ਕਵਰ ਵੀ ਨਾਲ ਦੇ ਦਾਂਗੇ।
ਠੀਕ, ਇਹ ਤੋਂ ਇਲਾਵਾ ਹੋਰ ਕੀ ਕੀ ਜਿਹੜੇ?
ਇਹਦੇ ਤੋਂ ਇਲਾਵਾ ਆਪਣੇ ਕੋਲ Samsung ਦੇ ਵਿੱਚ ਓਰੀਜਨਲ ਏਅਰਬਡਸ ਸਾਰੇ ਮਿਲਣਗੇ, ਅਡਾਪਟਰ, ਚਾਰਜਰ Samsung ਦੇ ਓਰੀਜਨਲ ਮਿਲਣਗੇ।
ਇਹਦਾ ਸਟੋਰ ਦੇ ਵਿੱਚ ਪ੍ਰਾਈਸ ਹੈਗਾ 3500 ਰੁਪਏ ਦਾ ਅਡਾਪਟਰ ਦਾ।
ਆਈਫੋਨ ਦਾ?
ਸੈਮਸੰਗ ਦਾ।
ਸੈਮਸੰਗ ਦਾ।
ਆਪਣੇ ਕੋਲ ਸਿਰਫ 2000 ਦਾ ਮਿਲੇਗਾ ਓਰੀਜਨਲ।
2000 ਦਾ ਜੀ?
ਹਾਂਜੀ। ਐਪਲ ਦੇ ਵਿੱਚ ਆਪਾਂ ਗੱਲ ਕਰੀਏ, ਐਪਲ ਦਾ ਅਡਾਪਟਰ ਹੈਗਾ ਸਟੋਰ 'ਚ 1900 ਰੁਪਏ ਦਾ, ਆਪਣੇ ਕੋਲ 1500 'ਚ ਓਰੀਜਨਲ ਮਿਲੇਗਾ ਉਹੀ।
ਠੀਕ, ਠੀਕ, ਠੀਕ। ਤੇ ਜੇ ਮੰਨ ਲਓ ਹੁਣ ਤੁਸੀਂ ਇਹ ਲੈਪਟਾਪ ਵੀ ਰੱਖੇ ਹੋਏ, ਲੈਪਟਾਪ ਵੀ
ਮੈਕਬੁੱਕ ਵੀ ਆਪਾਂ ਸੇਲ ਕਰਦੇ ਹਾਂ। ਮੈਕਬੁੱਕ ਆਪਣੇ ਕੋਲ ਹਜੇ ਸਟਾਕ ਪਾਇਆ ਨਹੀਂ, ਆਪਾਂ ਆਣਾ ਹੈ ਸ਼ਾਪ ਤੇ।
ਆਈਫੋਨ ਦਾ ਲੈ ਰੱਖਿਆ ਹੋਇਆ।
ਹਾਂਜੀ, ਐਪਲ ਦਾ ਉਹ ਮੈਕਬੁੱਕ ਵੀ ਮਿਲੇਗੀ।
ਠੀਕ, ਠੀਕ। ਤੇ ਆਖਰ ਤੇ ਸਾਡੇ ਜਿਹੜੇ ਸਰੋਤੇ ਇਸ ਟਾਈਮ ਦੇਖ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ, ਜੇ ਕਿਸੇ ਵੀਰ ਭਰਾ ਨੇ ਆਈਫੋਨ ਦਾ ਫੋਨ ਲੈਣਾ ਹੈ, ਕੋਈ ਨਹੀਂ ਕੈਸ਼ ਲੈ ਸਕਦਾ, ਉਹ ਫਾਈਨਾਂਸ ਵੀ ਕਰਾ ਸਕਦਾ, ਉਹ ਵੀ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈ।
ਠੀਕ, ਠੀਕ, ਠੀਕ। ਚਲੋ, ਇੱਕ ਵਾਰੀ ਆਪਣੇ ਵੱਲੋਂ ਲੋਕੇਸ਼ਨ ਜ਼ਰੂਰ ਬੋਲ ਦਿਓ।
ਲੋਕੇਸ਼ਨ ਆਪਣੀ ਮੇਨ ਚੌਂਕ ਨਡਾਲਾ ਦੇ ਵਿੱਚ ਬਿਲਕੁਲ ਸਾਹਮਣੇ ਬੋਰਡ ਲੱਗਾ ਹੋਊਗਾ, ਸਤਿਗੁਰੂ ਮੋਬਾਈਲ ਪੁਆਇੰਟ।
ਮੋਬਾਈਲ ਪੁਆਇੰਟ।
ਸਾਫ਼ ਦਿਖ ਜਾਏਗੀ। ਨਾਲ ਹੀ ਬਾਬਾ ਜੀ ਦੀ ਜਗ੍ਹਾ ਪੀਰਾਂ ਦੀ, ਇਹਨਾਂ ਦੇ ਬਿਲਕੁਲ ਆਪੋਜ਼ਿਟ ਆਪਣੀ ਸ਼ਾਪ ਆ।
ਤੋ ਐਂਡ ਤੇ ਆਪਣਾ ਮੋਬਾਈਲ ਵੀ ਜਿਹੜਾ ਫੋਨ ਨੰਬਰ।
ਸਾਡਾ ਮੋਬਾਈਲ ਨੰਬਰ ਹੈਗਾ ਹੈ 6280088546।
ਇੱਕ ਨੰਬਰ ਹੋਰ ਬੋਲ ਦਿਓ।
ਇੱਕ ਨੰਬਰ ਹੋਰ ਆਪਣਾ 9501860125। ਇਹ ਤੇ WhatsApp ਵੀ ਚੱਲੇਗਾ, ਸਿੰਪਲ ਕਾਲਿੰਗ ਵੀ ਹੋਏਗੀ।
ਠੀਕ ਹੈ। ਚਲੋ ਜਤਿੰਦਰ ਬਾਈ, ਸਾਡੇ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
Thank you ਧੰਨਵਾਦ।
ਤੇ ਬਹੁਤ ਵਧੀਆ ਜੀ, ਧੰਨਵਾਦ ਜੀ।